All to news channel ਦੇ ਵਿੱਚ ਤੁਹਾਡਾ ਸਵਾਗਤ। ਤਰਨਤਾਰਨ ਅੰਮ੍ਰਿਤਸਰ ਦੇ ਵਿੱਚ ਕ੍ਰਿਸਮਸ ਮਨਾ ਰਹੇ ਲੋਕਾਂ ਤੇ ਅੰਨ੍ਹੇਵਾਹ ਚਲਾਈਆਂ ਗਈਆਂ ਗੋਲੀਆਂ, ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ। ਇਹ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਮਾਮਲਾ ਅੰਮ੍ਰਿਤਸਰ ਦੇ ਪਿੰਡ ਖਵਾਸਪੁਰ ਤਰਨਤਾਰਨ ਦਾ ਹੈ, ਜਿੱਥੇ ਈਸਾਈ ਭਾਈਚਾਰੇ ਵੱਲੋਂ ਕ੍ਰਿਸਮਸ ਸੰਬੰਧੀ ਪ੍ਰੋਗਰਾਮ ਰੱਖਿਆ ਗਿਆ ਸੀ, ਜਿੱਥੇ ਪਿੰਡ ਦੇ ਹੀ ਕੁਝ ਸ਼ਰਾਰਤੀ ਅਨਸਰਾਂ ਨੇ ਪਹੁੰਚ ਕੇ ਗੁੰਡਾਗਰਦੀ ਕੀਤੀ। ਗੁੰਡਾਗਰਦੀ ਇਸ ਹੱਦ ਤੱਕ ਵੱਧ ਗਈ ਕਿ ਸ਼ਰਾਰਤੀ ਅਨਸਰਾਂ ਨੇ ਬੱਚਿਆਂ, ਬਜ਼ੁਰਗਾਂ ਅਤੇ ਔਰਤਾਂ ਦੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਉੱਥੇ ਹੀ ਈਸਾਈ ਭਾਈਚਾਰੇ ਦੇ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਚੋਂ ਇੱਕ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਮਿਲਿਆ ਹੈ ਤੇ ਦੋ ਨੌਜਵਾਨਾਂ ਦਾ ਅੰਮ੍ਰਿਤਸਰ ਵਿਖੇ ਇਲਾਜ ਚੱਲ ਰਿਹਾ ਹੈ। ਇਹ ਸਮੁੱਚੀ ਘਟਨਾ ਦੀ ਜਾਣਕਾਰੀ ਮਿਲਦੇ ਹੀ ਗਲੋਬਲ ਕ੍ਰਿਸ਼ਨਾ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਨੇ ਘਟਨਾ ਵਾਲੀ ਥਾਂ ਦਾ ਦੌਰਾ ਕੀਤਾ। ਭਾਈਚਾਰੇ ਨੇ ਘਟਨਾ ਦਾ ਜਾਇਜ਼ਾ ਲਿਆ ਤੇ ਪੁਲਿਸ ਪ੍ਰਸ਼ਾਸਨ ਕੋਲ ਮਾਮਲਾ ਦਰਜ ਕਰਵਾਇਆ। ਉਹਨਾਂ ਵੱਲੋਂ ਇਸ ਘਟਨਾ ਦੀ ਸਖਤ ਨਿਖੇਧੀ ਵੀ ਕੀਤੀ ਗਈ। ਤੁਸੀਂ ਦੇਖ ਰਹੇ ਹੋ all two news ਲਈ ਤਰਨਤਾਰਨ ਤੋਂ ਗੁਰਪ੍ਰੀਤ ਸੰਧੂ ਦੀ ਵਿਸ਼ੇਸ਼ ਰਿਪੋਰਟ।
ਤੇ ਉੱਥੇ ਨੌਜਵਾਨ ਮੁੰਡੇ ਦੇ ਉੱਪਰ, ਜਿਹੜਾ ਸਾਡੇ ਮੁਹੱਲੇ ਦਾ ਭਤੀਜਾ ਲੱਗਦਾ, ਉਹਦੇ ਉੱਪਰ ਵੀ ਹਮਲਾ ਕਰਨ ਦਾ, ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਉਹ ਨੌਜਵਾਨ ਵੀਰ ਸਾਡਾ ਭੱਜ ਕੇ ਚੌਂਕੀ ਫਤਿਹਾਬਾਦ ਆਪਣੀ ਜਾ ਕੇ ਜਾਨ ਬਚਾਈ ਆ। ਸਾਨੂੰ ਅੱਜ ਵੀ ਉਹਨਾਂ ਦੋਸ਼ੀਆਂ ਤੋਂ ਬਹੁਤ ਵੱਡਾ ਖਤਰਾ ਹੈ ਕਿ ਸਾਨੂੰ ਕਿਸੇ ਵੇਲੇ ਵੀ ਕਿਸੇ ਵੀ ਪਰਿਵਾਰ 'ਤੇ ਉਹ ਹਮਲਾ ਕਰ ਸਕਦੇ ਆ। ਤਾਂ ਅਸੀਂ ਪ੍ਰਸ਼ਾਸਨ ਤੋਂ ਦੁਬਾਰਾ ਮੰਗ ਕਰਦੇ ਹਾਂ ਵੀ ਸਾਹੀ ਸਾਡੀ ਜਿਹੜੀ ਉਹਨਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨੂੰ ਹਵਾਲਾਤ ਦੇ ਵਿੱਚ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ, ਕਿਉਂਕਿ ਓਨਾ ਚਿਰ ਸਾਡਾ ਜਿਹੜਾ ਵਾ ਸਾਡੇ ਮਨ 'ਚ ਇੱਕ ਡਰ ਬੈਠਾ ਆ, ਸਾਡੇ ਬੀਬੀਆਂ ਦੇ ਬੱਚਿਆਂ ਦੇ ਵੀ ਡਰ ਬੈਠਾ ਆ ਵਾ। ਇਸ ਕਰਕੇ ਅਸੀਂ ਸਾਡੇ ਲੋਕ ਸਹਿਮੇ ਹੋਏ ਨੇ। ਅਸੀਂ ਪ੍ਰਸ਼ਾਸਨ ਨੂੰ ਜਿਹੜੀ ਹੁਣੇ ਤਾਜ਼ਾ ਘਟਨਾ ਹੁਣੇ ਹੁਣੇ ਵਾਪਰੀ ਆ, ਇਸ ਕਰਕੇ ਸਾਨੂੰ ਹੋਰ ਵੀ ਜਿਹੜਾ ਸਾਡੇ ਡਰ ਵਿੱਚ ਜਿਹੜਾ ਮਨਾਂ 'ਚ ਬੈਠਾ ਆਇਆ ਵਾ, ਤਾਂ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਉਹਨਾਂ ਨੂੰ ਦੋਸ਼ੀਆਂ ਨੂੰ ਤੁਰੰਤ ਫੜ ਕੇ ਗ੍ਰਿਫਤਾਰ ਕਰਕੇ ਉਹਨਾਂ 'ਤੇ ਜੋ ਕਾਨੂੰਨੀ ਕਾਰਵਾਈ ਕੀਤੀ ਗਈ ਆ, ਉਹਨਾਂ ਨੂੰ ਜੇਲ੍ਹ ਸੁੱਟਿਆ ਜਾਵੇ ਔਰ ਸਾਨੂੰ ਜਿਹੜਾ ਵਾ ਸੁੱਖ ਦਾ ਜਾਂ ਸਾਡੇ ਜਿਹੜੇ ਭਾਈਚਾਰਾ ਹੈ, ਮਸੀਹ ਭਾਈਚਾਰਾ ਹੈ, ਸਹਿਮਿਆ ਹੋਇਆ ਹੈ, ਉਹ ਸੁੱਖ ਦਾ ਸਾਹ ਲੈ ਸਕਣ।
ਤੁਹਾਡੇ ਨਾਲ ਐਡਾ ਵੱਡਾ ਘਟਨਾਕ੍ਰਮ ਹੋ ਗਿਆ ਹੈ, ਕਿਸੇ ਨੇ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਹੋਰ ਵੱਲੋਂ ਤੁਹਾਡੀ ਬਾਂਹ ਫੜੀ ਗਈ?
ਸਾਡੀ ਜਿਹੜੀ ਇਸ ਵਕਤ ਗਲੋਬਲ ਐਕਸ਼ਨ ਕਮੇਟੀ ਜਿਹੜੀ ਆ ਮਸੀਹ ਭਾਈਚਾਰੇ ਤੋਂ ਜਲੰਧਰ ਤੋਂ ਸਾਡੇ ਜਤਿੰਦਰ ਮਸੀਹ ਜੀ ਔਰ ਸਾਡੇ ਗੌ ਲਕਸ਼ ਮਸੀਹ ਜੀ ਇੱਥੋਂ ਅੰਮ੍ਰਿਤਸਰ ਤੋਂ ਸਾਡੇ ਪਰਿਵਾਰਾਂ ਦੀ ਪਿੰਡ ਜਾ ਕੇ ਵੀ ਇਹਨਾਂ ਸਾਡੀ ਹੈਲਪ ਕੀਤੀ, ਸਾਡੇ ਪਿੰਡ ਖਵਾਸਪੁਰ ਜਾ ਕੇ ਵੀ ਹੈਲਪ ਕੀਤੀ ਔਰ ਉੱਥੇ ਪਰਿਵਾਰਾਂ ਦੀ ਸਾਰ ਲਈ ਆ ਮਸੀਹ ਭਾਈਚਾਰੇ ਦੀ, ਹੋਰ ਵੀ ਲੋਕਾਂ ਦੀ। ਔਰ ਅੱਜ ਹੌਸਪੀਟਲ ਅੰਮ੍ਰਿਤਸਰ ਵਿੱਚ ਆਣ ਕੇ ਵੀ ਇਸ ਗਲੋਬਲ ਐਕਸ਼ਨ ਕਮੇਟੀ ਨੇ ਆਪਣੀ ਜੇ ਲੁਕਸ ਕਮੇਟੀ ਦੇ ਅੰਦਰ ਸਾਡੇ ਲੁਕਸ ਮਸੀਹ ਜੀ ਜਿਹੜੇ ਇੱਥੋਂ ਦੇ ਕਮਾਂਡਰ ਨੇ, ਨਿਭਾ ਰਹੇ ਨੇ Amritsar ਤੋਂ, ਉਹ ਸਾਡੇ ਪਰਿਵਾਰਾਂ ਦੀ ਹਸਪੀਟਲ Amritsar ਗੁਰੂ ਨਾਨਕ ਹਸਪੀਟਲ ਵੀ ਪਹੁੰਚੇ ਨੇ ਔਰ ਪਰਿਵਾਰਾਂ ਨੂੰ ਹਮਦਰਦੀ ਜਤਾ ਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਕੋਈ ਮਦਦ ਜਿਹੜੀ ਆ ਕੀਤੀ ਜਾਵੇਗੀ, ਜੋ ਜਿਹੜੇ ਪਰਿਵਾਰ ਅੱਜ ਹਸਪੀਟਲ ਦੇ ਵਿੱਚ ਅੰਦਰ ਨੇ, ਕਿਉਂਕਿ ਉਹ ਬਹੁਤ ਉਹਨਾਂ ਦੇ ਮਤਲਬ ਗੋਲੀਆਂ ਲੱਗੀਆਂ ਹੋਈਆਂ, ਉਹਨਾਂ ਦੀ ਮਦਦ ਕਰਨ ਦਾ ਵੀ ਇਸ ਗਲੋਬਲ ਐਕਸ਼ਨ ਕਮੇਟੀ ਨੇ ਇਸ ਪਰਿਵਾਰਾਂ ਨੂੰ ਬਹੁਤ ਭਰੋਸਾ ਦਿਵਾਇਆ ਹੈ।
ਤੇ ਫਾਇਰਿੰਗ ਹੋਈ ਹੈ ਤੇ ਕਿਸ ਦਾ ਕੀ ਘਟਨਾਕ੍ਰਮ ਹੋਇਆ ਉਸ ਟਾਈਮ ਤੁਹਾਡੇ ਨਾਲ, ਕੀ ਕਹਿਣਾ ਚਾਹੋ?
ਦੀਦੀ, ਅਸੀਂ ਮੋੜ 'ਤੇ ਖਲੋਤੇ ਸੀ ਅਤੇ ਆਈ ਟਵੰਟੀ ਗੱਡੀ ਆਈ। ਪਹਿਲਾਂ ਇੱਕ ਮੁੰਡਾ ਲੰਘਾ ਜਿਹਨੇ ਆਪਣੀ ਉਹਨਾਂ ਦੱਸਿਆ ਬਾਰੇ ਵੀ ਬੰਦੇ ਖਲੋਤੇ ਆ, ਅਤੇ ਉਸ ਤੋਂ ਬਾਅਦ ਆਈ ਟਵੰਟੀ ਦੋ ਕੁ ਮਿੰਟਾਂ ਬਾਅਦ ਆ ਗਏ। ਚਾਰ ਬੰਦੇ ਸੀ ਅਤੇ ਚੌਹਾਂ ਦੇ ਵਿੱਚੋਂ ਚਾਰਾਂ ਤੋਂ ਪਿਸਟਲ ਸੀ। ਉਹਨਾਂ ਨੇ ਕੱਢਦਿਆਂ ਸਾਰ ਹੀ ਇੱਦਾਂ ਆਵਾਜ਼ ਮਾਰੀ। ਸਾਡੇ ਤਾਇਆ ਜੀ ਸੀ, ਉਹਨਾਂ ਨੂੰ ਆਵਾਜ਼ ਮਾਰੀ ਅਤੇ ਉਹ ਭੱਜ ਕੇ ਚਲ ਗਏ ਉਹਨਾਂ ਲਾਗੇ ਅਤੇ ਉਹ ਫਾਇਰ ਕੱਢਣ ਲੱਗ ਪਏ। ਤਾਏ ਦੇ ਲੱਗੀਆਂ ਦਸ ਬਾਰਾਂ ਗੋਲੀਆਂ ਲੱਗੀਆਂ ਇੱਥੇ। ਅਸੀਂ ਭੱਜ ਕੇ ਤਾਏ ਨੂੰ ਚੁੱਕਣ ਲੱਗੇ ਸੀ ਅਤੇ ਉਹ ਦੂਜਾ ਮਰਾ ਗੱਡੀ ਬੈਕ ਕਰਕੇ ਫੇਰ ਮੇਰੇ ਲਾ ਤੀ ਗੋਲੀ। ਉੱਦਾਂ ਪਤਾ ਫਿਰ ਫੇਰ ਵਾਹਵਾ ਫਾਇਰ ਕੱਢਦੇ ਰਹੇ, ਚਾਰ ਪੰਜ ਮਿੰਟ ਕੱਢਦੇ ਰਹੇ ਅਤੇ ਬਾਅਦਾਂ ਗੱਡੀ ਫਿਰ ਵੀਰ ਦੇ ਲੱਗੀ ਹੋਰ ਇੱਕ ਮੇਰੇ ਦੇ ਅਤੇ ਬਾਅਦ।
ਗੋਲੀਆਂ ਤੁਹਾਡੇ ਤਿੰਨ ਲੋਕਾਂ ਦੇ ਲੱਗੀਆਂ, ਇੱਕ ਦੀ ਔਨ the spot death ਹੋ ਗਈ ਜੋ ਕਿ ਤੁਹਾਡਾ ਤਾਇਆ ਸੀ।
ਹਾਂਜੀ, ਤਿੰਨ। ਹਾਂਜੀ ਹਾਂਜੀ, ਉਹਨਾਂ ਲੱਗੀਆਂ, ਇੱਕ ਮੇਰੇ ਲੱਗੀ ਸੀ ਅਤੇ ਇੱਕ ਮੇਰਾ ਵੀਰ ਸੀ ਹੋਰ, ਉਹਨਾਂ ਲੱਗੀ।
ਮੈਡਮ, ਮੈਂ ਤਾਂ ਆਪਣੇ ਘਰ ਦੇ ਬਾਹਰ ਬੈਠਾ ਸੀ ਜੀ। ਮੈਂ ਡੇਢ ਸੌ ਮੀਟਰ ਤੋਂ ਦੂਰ ਸੀ ਜੀ ਉਹਨਾਂ ਤੋਂ। ਮੈਂ ਜਦੋਂ ਆ ਗਏ ਆ ਅਤੇ ਮੈਂ ਮੇਰਾ ਓਪਰੇਟ ਹੋਇਆ ਵੀਹ ਕੁ ਦਿਨ ਪਹਿਲਾਂ, ਮੇਰੇ ਤੋਂ ਅਜੇ ਚੱਲਿਆ ਨਹੀਂ ਜਾਂਦਾ ਇੰਨਾ। ਜਦੋਂ ਆਏ ਆ ਤਾਂ ਮੈਂ ਘਰ ਨੂੰ ਆਪਣੇ ਨੂੰ ਤੁਰ ਪਿਆ ਜੀ। ਘਰ ਨੂੰ ਤੁਰਦਿਆਂ ਤੁਰਦਿਆਂ ਹੀ ਮੇਰੇ ਟੱਪਦਿਆਂ ਟੱਪਦਿਆਂ ਹੀ ਜੀ ਗੋਲੀ ਲੱਗ ਗਈ ਹੈ। ਮੈਂ ਹੋਸਪਿਟਲ
ਠੀਕ ਹੈ। ਕਿੰਨੇ ਲੋਕਾਂ ਦੇ ਗੋਲੀਆਂ ਲੱਗੀਆਂ ਸੀ?
ਤਿੰਨਾਂ ਗੋਲੀਆਂ ਦੇ ਤਿੰਨ ਜਾਣਿਆਂ ਦੇ ਲੱਗੀਆਂ।
ਠੀਕ ਹੈ।
ਇਹ ਘਟਨਾ, ਮੇਰਾ ਨਾਮ ਡਾਕਟਰ ਲੂਕਸ ਮਸੀਹ ਆ ਔਰ ਗਲੋਬਲ Christian ਐਕਸ਼ਨ ਕਮੇਟੀ ਦਾ ਮੈਂ ਜਨਰਲ ਸੈਕਟਰੀ ਆ ਪੰਜਾਬ ਦਾ। ਔਰ ਦੱਸਣਾ ਚਾਹੁੰਦੇ ਆ ਕਿ ਕ੍ਰਿਸਮਸ ਨੂੰ ਲੈ ਕੇ ਜਿਹੜਾ ਵਾ ਅ, ਗੋਇੰਦਵਾਲ ਦੇ ਵਿੱਚ ਪਿੰਡ ਹੈ ਇੱਕ ਖਵਾਸਪੁਰਾ, ਉੱਥੇ ਸਾਡਾ ਪਰਿਵਾਰ ਜਿਹੜਾ ਵਾ ਇਹ ਆਪਣਾ ਬੰਦਗੀ ਕਰ ਰਿਹਾ ਸੀਗਾ। ਕ੍ਰਿਸਮਸ ਮਨਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਸੀਗੀਆਂ, ਸਤਸੰਗ ਚੱਲ ਰਿਹਾ ਸੀਗਾ ਔਰ ਉੱਥੇ ਕੁਝ ਪਰਿਵਾਰ, ਧਨਾਢ ਪਰਿਵਾਰ, ਜਿਹੜਾ ਕਿ ਆਪਣੇ ਆਪ ਨੂੰ ਜਿਹੜਾ ਵਾ ਜਗੀਰ ਸਮਝਦੇ ਆ ਕਿ ਐਸਸੀ ਜਿਹੜੀ ਬਰਾਦਰੀ ਆ ਜਾਂ ਜੋ ਵੀ ਆ, ਉਹ ਸਾਡੇ ਪੈਰਾਂ ਦੀ ਜੁੱਤੀ ਸਮਝਦੇ ਹੋਏ ਇਹ ਉਸ ਘਰ ਜਾਂਦੇ ਆ। ਬੰਦਗੀ ਦੇ ਵਿੱਚ ਜਾ ਕੇ ਪਾਸਟਰ ਜੀ ਦੇ ਉਸ ਪਰਿਵਾਰ ਦੇ ਉੱਤੇ ਜਿਹੜਾ ਆ ਪਿਸਤੌਲ ਤਾਣ ਦਿੰਦੇ ਆ ਕਿ ਕਹਿੰਦੇ ਆ ਵੀ ਤੁਸੀਂ ਇਹ ਜਿਹੜਾ ਵਾ Christian ਭਾਈਚਾਰੇ ਦਾ ਜਿਹੜਾ ਪ੍ਰੋਗਰਾਮ ਹੈ ਬੰਦ ਕਰੋ, ਨਹੀਂ ਤੇ ਅਸੀਂ ਤੁਹਾਨੂੰ ਗੋਲੀਆਂ ਮਾਰ ਦਿਆਂਗੇ। ਉਸ ਤੋਂ ਬਾਅਦ ਉਸ ਰਾਤ ਨੂੰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਆ, ਪੁਲਿਸ ਪਿੰਡ 'ਚ ਆਉਂਦੀ ਆ ਔਰ ਕੁਛ ਦੇਰ ਲਈ ਜਿਹੜਾ ਇਹ ਮਾਮਲਾ ਜਿਹੜਾ ਉਹ ਠੰਡਾ ਹੋ ਜਾਂਦਾ। ਉਸ ਤੋਂ ਬਾਅਦ ਜਦੋਂ ਇਹ ਸਵੇਰੇ ਇਹਨਾਂ ਨੂੰ ਮਹਿਸੂਸ ਹੁੰਦਾ ਆ ਕਿ ਜਿਹੜੇ ਐਸੀ ਪਰਿਵਾਰ ਵਾਲੇ ਆ ਸਾਡੇ ਮੁਕਾਬਲੇ ਜਾਂ ਸਾਡੇ ਘਰਾਂ ਦੇ ਵਿੱਚ ਲਾਮਾ ਲੈ ਕੇ ਗਏ ਆ, ਔਰ ਹਰਕਤ ਦੇ ਵਿੱਚ ਆਉਂਦੇ ਹੋਏ ਉਹ ਸ਼ਰਾਰਤੀ ਬੰਦੇ, ਉਹ ਧਨਾਢ ਬੰਦੇ ਕੀ ਕਰਦੇ ਆ ਕਿ ਦੋ ਚਾਰ ਸਾਥੀ ਹੋਰ ਬਾਹਰੋਂ ਬੁਲਾਉਂਦੇ ਆ ਔਰ ਬੁਲਾ ਕੇ ਜਿਹੜਾ ਵਾ ਸਾਡੇ ਐਸੀ ਬਰਾਦਰੀ ਦੇ ਭਰਾਵਾਂ ਦੇ ਉੱਤੇ ਜਿਹੜਾ ਉਹ ਸਿੱਧੀਆਂ ਹੀ ਆਣ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਆ। ਉਹਦੇ ਵਿੱਚ ਇੱਕ ਪਰਿਵਾਰ ਦੀ ਜਿਹੜੀ ਆ ਮੌਤ ਹੋ ਜਾਂਦੀ ਆ। ਇੱਕ ਅ, ਕੀ ਨਾਮ ਉਹਨਾਂ ਦਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਵਿਅਕਤੀ ਨੇ ਜਿਨ੍ਹਾਂ ਦੀ ਮੌਤ ਹੋ ਜਾਂਦੀ ਆ ਔਰ ਨਾਲ ਉਹਨਾਂ ਦੇ ਤਿੰਨ ਨੌਜਵਾਨ ਜਿਹੜੇ ਬੱਚੇ ਆ, ਉਹ ਜ਼ਖਮੀ ਹੋ ਜਾਂਦੇ ਆ। ਅੱਜ ਅਸੀਂ ਗੁਰੂ ਨਾਨਕ ਹਸਪੀਟਲ ਦੇ ਵਿੱਚ ਪਹੁੰਚੇ ਆ ਔਰ ਕੱਲ ਸਾਡੇ ਪ੍ਰਧਾਨ ਗਲੋਬਲ Christian ਐਕਸ਼ਨ ਕਮੇਟੀ ਦੇ ਜਤਿੰਦਰ ਮਸੀਹ ਗੌਰਵ ਜੀ, ਅਸੀਂ ਉਸ ਪਿੰਡ ਦਾ, ਉਸ ਘਰਾਂ ਦਾ ਦੌਰਾ ਕਰਕੇ ਆਏ ਜਿੱਥੇ ਕਿ ਇਹ ਘਟਨਾ ਵਾਪਰੀ ਆ ਔਰ ਬੜੇ ਦੁਖਦਾਈ ਹਿਰਦੇ ਦੇ ਨਾਲ ਸਾਨੂੰ ਦੱਸਣਾ ਪੈਂਦਾ ਵੀ ਇੱਕ ਦੀ ਮੌਤ ਹੋ ਗਈ ਔਰ ਜ਼ਰੇ ਇਲਾਜ। ਬੜੀ ਅ, ਪਰਮੇਸ਼ਰ ਨੇ ਦਇਆ ਕੀਤੀ ਆ ਕਿ ਇਹਨਾਂ ਨੌਜਵਾਨ ਬੱਚਿਆਂ ਦਾ ਜਿਹੜੀ ਹੈ ਜ਼ਿੰਦਗੀ ਬਚ ਗਈ ਆ। ਔਰ ਅਪੋਸਟਲ ਅੰਕੁਰ ਨਰੂਲਾ ਜੀ ਵੱਲੋਂ, ਗਲੋਬਲ Christian ਐਕਸ਼ਨ ਕਮੇਟੀ ਵੱਲੋਂ ਇਹਨਾਂ ਦੀ ਸਾਰ ਲਈ ਗਈ ਆ ਔਰ ਪ੍ਰਧਾਨ ਜੀ ਨੇ ਹੁਣ ਵੀ ਸਾਨੂੰ ਹਦਾਇਤ ਕੀਤੀ ਕਿ ਹਸਪੀਟਲ ਜਾ ਕੇ ਤੁਸੀਂ ਉਸ ਪਰਿਵਾਰਾਂ ਦਾ ਜਿਹੜੇ ਬੱਚੇ ਉੱਥੇ ਦਾਖਲ ਨੇ, ਉਹਨਾਂ ਦੀ ਸਾਰੀ ਰਿਪੋਰਟ ਲੈ ਕੇ ਸਾਨੂੰ ਦੇਣੀ ਆ। ਸੋ ਅਸੀਂ ਆਏ ਆ, ਹਰ ਤਰੀਕੇ ਦੇ ਨਾਲ ਇਹਨਾਂ ਦੀ ਮਦਦ ਦੇ ਲਈ ਅਸੀਂ ਵਚਨਬੱਧ ਹਾਂ।